ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੇ ਲਈ ਅੱਜ ਇੱਕ ਗੁੱਡ ਨਿਊਜ਼ ਲੈ ਕੇ ਆਈ ਹਾਂ। ਮੈਨੂੰ ਪਤਾ ਅੱਜ ਕੱਲ੍ਹ ਬਹੁਤ ਜਿਹੇ ਲੋਕੀ ਹੈ ਜਿਹੜੇ ਫਾਈਨੈਂਸ਼ੀਅਲ ਪ੍ਰੋਬਲਮਸ ਤੋਂ ਨਿਕਲ ਰਹੇ ਹੈ। ਕੋਈ ਜੌਬ ਲੱਭ ਰਿਹਾ ਹੈ, ਕੋਈ ਘੱਟ ਐਜੂਕੇਟਿਡ ਹੈ, ਕੋਈ ਹਾਊਸ ਵਾਈਫ ਹੈ ਤੇ ਬਹੁਤ ਸਾਰੇ ਸਟੂਡੈਂਟਸ ਹੈ ਜਿਹੜੇ ਫਾਈਨੈਂਸ਼ੀਅਲ ਪ੍ਰੋਬਲਮਸ ਕਰਕੇ ਬਹੁਤ ਪਰੇਸ਼ਾਨ ਹੈ। Don't worry, ਤੁਸੀਂ ਰੋਜ਼ ਦੇ ਜੈਨੂਇਨ ਤਰੀਕੇ ਨਾਲ ਬਿਲਕੁਲ 5 ਤੋਂ 10,000 ਕਮਾ ਸਕਦੇ ਆ ਡੇਲੀ ਘਰ ਬੈਠੇ। ਮੈਂ ਥੱਲੇ ਇੱਕ ਆਪਣੇ ਫਰੈਂਡ ਦੀ ਆਈਡੀ ਮੈਂਸ਼ਨ ਕਰ ਰਹੀ ਹਾਂ, ਤੁਸੀਂ ਇਹਨਾਂ ਨੂੰ ਟੈਕਸਟ ਕਰੋ, ਟ੍ਰੇਡਿੰਗ ਕਰੋ ਤੇ ਪ੍ਰੋਫਿਟ ਘਰ ਬੈਠੇ ਕਮਾਓ। ਸੋ ਫਟਾਫਟ ਜਾ ਕੇ ਜੁਆਇਨ ਕਰੋ ਪ੍ਰੋਸੈਸ ਨੂੰ।
ਬਾਈ, ਪਹਿਲੀ ਗੱਲ ਤਾਂ ਇਹ, ਤੂੰ ਚੰਗੇ ਭਲੇ ਸੂਟ ਪਾਉਣੀ ਆ ਤੇ ਤੈਨੂੰ ਕੀ ਲੋੜ ਪੈ ਗਈ ਵੀ ਤੈਨੂੰ ਅੱਧਾ ਮੋਢਾ ਥੱਲੇ ਸਿੱਟਣਾ ਪੈ ਗਿਆ, ਠੀਕ ਆ? ਤੇ ਬਾਕੀ ਜਿਹੜੀ ਤੂੰ ਪ੍ਰਮੋਸ਼ਨਾਂ ਕਰਦੀ ਆ, ਤੈਨੂੰ ਪਤਾ ਨਾਲੇ ਤੇਰਾ ਕੈਨੇਡਾ ਦੇ ਵਿੱਚ ਕੀ ਹਾਲ ਹੋਇਆ ਹੈ? ਤੈਨੂੰ ਉੱਥੇ ਕਾਲਜ ਵਾਲਿਆਂ ਨੇ ਕਿਉਂ ਕੱਢਿਆ? ਤੂੰ ਫੇਰ ਉਹੀ ਕੰਮ ਕਰ ਰਹੀ ਹੈ, ਪ੍ਰਮੋਟ ਕਰ ਰਹੀ ਹੈ ਲੋਕਾਂ ਨੂੰ ਇਹੋ ਜਿਹੇ ਨੂੰ। ਤੈਨੂੰ ਕੀ ਪਤਾ ਇਹਨਾਂ ਦਾ ਵੀ ਇਹ ਲੋਕਾਂ ਦੇ ਪੈਸਿਆਂ ਨੂੰ ਸਹੀ ਯੂਜ਼ ਕਰਨਗੇ ਜਾਂ ਲੋਕਾਂ ਨੂੰ ਇਹ ਪ੍ਰੋਫਿਟ ਬਣਾ ਕੇ ਦੇਣਗੇ? ਪੈਸੇ ਤਾਂ ਉਹਨਾਂ ਨੂੰ ਆਪਣੇ ਘਰੋਂ ਹੀ ਲਾਉਣੇ ਪੈਣੇ ਨੇ। ਟ੍ਰੇਡਿੰਗ ਕਿਹੜਾ ਕੋਈ ਸੌਖੀ ਪਈ ਆ? ਪਹਿਲਾਂ 15-20 ਹਜ਼ਾਰ ਘਰੋਂ ਪੱਟਣਗੇ, ਫਿਰ ਪਤਾ ਨਹੀਂ ਕੋਈ ਪ੍ਰੋਫਿਟ ਹੋਣਾ ਵੀ ਅਖਣੀ ਨਹੀਂ ਹੋਣਾ। ਆਹ ਬੰਦਾ ਉਹ ਜਿਹਦੀ ਇਹ ਮਸ਼ਹੂਰੀ ਕਰ ਰਹੀ।